ਲਓ ਡੈਡੀ ਜੀ ਚਾਹ। ਅੱਜ ਸਿਹਤ ਕਿਵੇਂ ਲੱਗ ਰਹੀ ਹੈ ਡੈਡੀ ਤੁਹਾਡੀ?
ਸਿਹਤ ਬਹੁਤ ਵਧੀਆ ਬੇਟਾ। ਜਿਹੜਾ ਤੁਸੀਂ ਮੈਨੂੰ ਜੂਸ ਮੰਗਵਾ ਕੇ ਦਿੱਤਾ ਸੀ, ਉਹ ਬਹੁਤ ਕਮਾਲ ਦੀ ਚੀਜ਼ ਨਿਕਲੀ ਬੇਟਾ।
ਚਲੋ ਬਹੁਤ ਚੰਗੀ ਗੱਲ ਹੈ ਡੈਡੀ, ਇਹ ਸੁਣ ਕੇ ਵਧੀਆ ਲੱਗਿਆ ਜੀ। ਮੈਂ ਵੀ ਸੁਣਿਆ ਸੀਗਾ ਵੀ ਜਿਹੜੇ ਅਰਜਨ ਅਸ਼ਵਗੰਧਾ ਜੂਸ ਹੈ, ਜਿਵੇਂ ਦਿਲ ਦੀਆਂ ਬਿਮਾਰੀਆਂ ਹੁੰਦੀਆਂ ਨੇ ਜੀ, ਬੀਪੀ ਵੱਧਦਾ ਜਾਂ ਥਕਾਵਟ ਹੁੰਦੀ ਹੈ ਜਾਂ ਤਣਾਅ ਹੁੰਦਾ, ਉਹਦੇ ਲਈ ਬਹੁਤ ਲਾਭਦਾਇਕ ਹੁੰਦਾ। ਤੇ ਤੁਹਾਨੂੰ ਕੀ ਫਰਕ ਲੱਗਾ ਡੈਡੀ ਇਹਦੇ ਨਾਲ?
ਹਾਂ ਬੇਟਾ, ਬਹੁਤ ਵਧੀਆ ਲੱਗਦਾ ਹੈਗਾ ਤੇ ਅੱਗੇ ਛਾਤੀ ਦਾ ਭਾਰਾਪਨ ਲੱਗਦਾ ਸੀ, ਉਹ ਠੀਕ ਲੱਗਦਾ ਹੈਗਾ ਬੇਟਾ। ਤੇ ਨੀਂਦ ਬਹੁਤ ਵਧੀਆ ਆਉਂਦੀ ਹੈ, ਸਵੇਰੇ ਵੇਲੇ ਉੱਠਦੇ ਹਾਂ ਹਲਕਾ ਫੁਲਕਾ ਜਿਹਾ ਲੱਗਦਾ ਹੈਗਾ।
ਇਹ ਤਾਂ ਜੂਸ ਦੀ ਖਾਸ ਗੱਲ ਹੈ ਡੈਡੀ, ਜਿਹੜਾ ਇਹ ਅਰਜਨ ਅਸ਼ਵਗੰਧਾ ਜੂਸ ਹੈ, ਇਹ ਅਸ਼ਵਗੰਧਾ ਹੋ ਗਿਆ, ਅਰਜਨ ਹੋ ਗਿਆ ਤੇ 12 ਜੜੀ ਬੂਟੀਆਂ ਤੋਂ ਮਿਲ ਕੇ ਬਣਿਆ ਹੈਗਾ, ਜਿਹੜਾ ਦਿਲ, ਦਿਮਾਗ ਤੇ ਸਰੀਰ ਨੂੰ ਤਾਕਤ ਦਿੰਦਾ ਹੈਗਾ।
ਬੇਟਾ, ਇਹ ਤਾਂ ਬੋਤਲ ਖਤਮ ਹੋਣ ਵਾਲੀ ਹੈ ਤੇ ਮੈਨੂੰ ਡਾਕਟਰ ਨੇ ਕਿਹਾ ਸੀ ਵੀ ਘੱਟੋ ਘੱਟ ਦਵਾਈ, ਆਯੁਰਵੈਦਿਕ ਦਵਾਈ 3 ਮਹੀਨੇ ਲੈਣੀ ਚਾਹੀਦੀ ਹੈ ਤੇ ਇਹਦਾ ਕਰਕੇ ਤੁਸੀਂ ਮੈਨੂੰ ਦੋ ਤਿੰਨ ਬੋਤਲਾਂ ਹੋਰ ਮੰਗਵਾ ਦਿਓ।
ਹਾਂ ਡੈਡੀ ਜ਼ਰੂਰ, ਇਹ ਭਾਰਤ ਗ੍ਰਾਮ ਉਦਯੋਗ ਸੰਘ ਦਾ ਭਰੋਸੇਮੰਦ ਬ੍ਰਾਂਡ ਹੈਗਾ ਤੇ ਇਹਨਾਂ ਦਾ 3 ਮਹੀਨਿਆਂ ਦਾ ਕੋਰਸ ਹੈ। ਮੈਂ ਵੈਬਸਾਈਟ ਤੇ ਜਾ ਕੇ ਤੁਹਾਡੇ ਵਾਸਤੇ ਹੁਣੀ ਆਰਡਰ ਕਰ ਦਿੰਦੀ ਹਾਂ ਜੀ।
ਚਲੋ, ਮੈਨੂੰ ਤਾਂ ਬਹੁਤ ਫਰਕ ਪਾਇਆ ਬੇਟਾ ਇਹਨੇ ਤੇ ਤੁਸੀਂ ਤੁਹਾਡੇ ਤਾਏ ਨੂੰ ਵੀ ਦੱਸ ਦਿਓ, ਉਹਨਾਂ ਨੂੰ ਵੀ ਇਹੀ ਸਮੱਸਿਆ।
ਹੁਣ ਤਾਂ ਡੈਡੀ ਜੀ ਵੀ ਕਹਿੰਦੇ ਨੇ ਵੀ ਆਹ ਅਰਜਨ ਅਸ਼ਵਗੰਧਾ ਜੂਸ ਆਪਣੇ ਘਰ ਵਿੱਚ ਹਮੇਸ਼ਾ ਹੀ ਰਹੇਗਾ।
ਤਿੰਨ ਬੋਤਲਾਂ ਨਹੀਂ ਬੇਟਾ, ਹੁਣ ਤਾਂ ਮੈਨੂੰ ਇਹਦਾ ਪੂਰੇ ਦਾ ਪੂਰਾ ਕੋਰਸ ਚਾਹੀਦਾ।
ਜੇਕਰ ਤੁਹਾਡੇ ਵੀ ਘਰ ਦਿਲ ਦੀ ਸਿਹਤ, ਤਣਾਅ ਅਤੇ ਨੀਂਦ ਨਾ ਆਉਣ ਵਰਗੀਆਂ ਸਮੱਸਿਆ ਨੇ, ਤਾਂ ਹੁਣ ਸਮਾਂ ਆ ਗਿਆ ਭਾਰਤ ਗ੍ਰਾਮ ਉਦਯੋਗ ਸੰਘ ਦੇ ਅਰਜਨ ਅਸ਼ਵਗੰਧਾ ਜੂਸ ਦਾ, ਜੋ ਕਿ 3 ਮਹੀਨਿਆਂ ਦਾ ਕੋਰਸ ਸ਼ੁਰੂ ਕਰਨ ਦਾ, ਜਿਸ ਦੇ ਵਿੱਚ ਕਿ ਸ਼ੁੱਧ ਅਰਜਨ ਦੀ ਛਾਲ ਅਤੇ ਤਾਕਤਵਰ ਅਸ਼ਵਗੰਧਾ ਜੂਸ, ਜੋ ਕਿ ਦਿਲ ਨੂੰ ਮਜ਼ਬੂਤ ਰੱਖਦਾ ਗਾ, ਦਿਮਾਗ ਨੂੰ ਸ਼ਾਂਤ ਅਤੇ ਸਾਡੇ ਸਰੀਰ ਨੂੰ ਐਨਰਜੀ ਦੇ ਨਾਲ ਭਰਪੂਰ ਰੱਖਦਾ ਗਾ। ਉਪਲਬਧ ਹੈ 3 ਮਹੀਨਿਆਂ ਦਾ ਪੈਕ, ਨਿਯਮਤ ਰੂਪ ਨਾਲ ਪ੍ਰਭਾਵਸ਼ਾਲੀ ਨਤੀਜੇ। ਭਰੋਸਾ ਕਰੋ ਭਾਰਤ ਗ੍ਰਾਮ ਉਦਯੋਗ ਸੰਘ ਤੇ, ਸ਼ੁੱਧਤਾ ਅਤੇ ਆਯੁਰਵੇਦ ਦਾ ਮੇਲ।